ਇਹ ਆਪਣੇ ਆਪ ਨੂੰ ਸੂਬਾ ਸਰਹੰਦ ਕਿਉਂ ਕਹਿੰਦੇ ਨੇ?
ਠੀਕ ਹੈ, ਜਿਵੇਂ ਸੂਬਾ ਸਰਹੰਦ ਨੇ ਜ਼ੁਲਮ ਕੀਤਾ ਸੀ ਨਾ ਮੁਗਲਾਂ ਨੇ ਸਿੱਖਾਂ ਤੇ, ਉਸ ਸਮੇਂ ਦੇ ਜਿਹੜੇ ਬਾਗੀ ਸਨ, ਵੀ ਮੈਂ ਉਦਾਂ ਹੀ ਉਹ, ਤੁਸੀਂ ਮੈਨੂੰ ਉਹ ਸਮਝੋ ਕਿ ਜਿਹੜਾ ਕਾਰਜ ਉਹਦਾ ਰਹਿ ਗਿਆ ਹੈ, ਮੈਂ ਪੂਰਾ ਕਰਨ ਵਾਸਤੇ ਆਇਆ।
ਜੀ।
ਕੇਸ ਹੈਗਾ ਵੈਰੋਵਾਲ ਥਾਣੇ ਦਾ, ਇੱਕ ਕੇਸ ਹੈਗਾ ਸਰਹਾਲੀ ਦਾ, ਜਿੱਥੋਂ ਚੁੱਕ ਕੇ ਸਾਡੇ ਜਿਹੜੇ ਬੰਦੇ ਘਰਾਂ ਚੋਂ ਚੁੱਕ ਕੇ, ਇਹ ਕੋਈ ਖਾੜਕੂ ਨਹੀਂ ਸੀ, ਘਰਾਂ ਦੇ ਵਿੱਚੋਂ ਆਮ ਬੰਦੇ ਚੁੱਕ ਕੇ ਇਹਨਾਂ ਨੇ ਐਨਕਾਊਂਟਰ ਕਰ ਦਿੱਤੇ।
ਜੀ। ਜੀ। ਨੌਜਵਾਨ ਆਮ ਸੀਗੇ। ਜੀ।
ਉਹ ਕੇਸ ਦੇ ਵਿੱਚ 32 ਸਾਲ ਮੁਕੱਦਮਾ ਚੱਲਣ ਤੋਂ ਬਾਅਦ ਸੀਬੀਆਈ ਅਦਾਲਤ ਜਿਹੜੀ ਹੈ ਇਹਨਾਂ ਨੂੰ ਉਮਰ ਕੈਦ ਦੀ ਸਜ਼ਾ ਸੁਣਾਉਂਦੀ। ਸੂਰੀ ਵਾਲਾ ਕਾਂਡ ਹੋਇਆ, ਅੰਦਰ ਹੈ ਜੀ, ਪਰ ਇਹ ਅੰਦਰ ਨਹੀਂ ਹੋਏ। ਜਦੋਂ ਇਹਨਾਂ ਨੇ ਕਾਂਡ ਕੀਤਾ, ਇਹ ਅੰਦਰ ਨਹੀਂ ਹੋਏ।
ਇਹ ਅੰਦਰ। ਹਾਂ।
ਇਹਨਾਂ ਤੇ 32 ਸਾਲ ਮੁਕੱਦਮਾ ਚੱਲਦਾ ਰਿਹਾ, ਜਦੋਂ ਸਜ਼ਾ ਹੋਈ ਹੈ ਉਦੋਂ ਅੰਦਰ ਕੀਤੇ ਆ। ਇਹ 32 ਸਾਲ ਆਪਣੀ ਜ਼ਿੰਦਗੀ ਨੂੰ ਇੰਜੋਏ ਕਰਦੇ ਰਹੇ ਆ ਤੇ 32 ਸਾਲ ਬਾਅਦ ਜਦ ਸਜ਼ਾ ਹੋਈ ਉਮਰ ਦੇ ਲਾਸਟ ਪੜਾਅ 'ਚ, ਤੇ 5 ਹਫ਼ਤਿਆਂ ਬਾਅਦ ਇਹਨਾਂ ਨੂੰ ਇਹ ਪੈਰੋਲ ਦੇ ਦਿੱਤੀ ਗਈ ਕਿ ਆਪਣਾ ਇਲਾਜ ਕਰਾ ਸਕਦੇ ਆ।
32 ਸਾਲ ਬਾਅਦ ਸਜ਼ਾ। ਹਾਂ।
ਲੜਾਈ ਝਗੜੇ ਤੋਂ ਬਾਅਦ ਦੋ ਚਾਰ ਡਾਂਗਾਂ ਸੰਦੀਪ ਸਿੰਘ ਸੰਨੀ ਨੂੰ ਜ਼ਰੂਰ ਵੱਜੀਆਂ ਹੋ ਸਕਦੀਆਂ ਨੇ। ਇਹ ਸੀਗੀ ਸਾਜ਼ਿਸ਼ ਕਿ ਸੰਨੀ ਨੂੰ ਮਰਵਾ ਦਿੱਤਾ ਜਾਏ, ਤੇ ਦੂਜੀ ਗੱਲ ਇਹ ਹੋ ਸਕਦੀ ਆ ਕਿ ਸੰਨੀ ਤੋਂ ਉਹਨਾਂ ਨੂੰ ਮਰਵਾ ਦਿੱਤਾ ਜਾਏ।
ਹਾਂ। ਜਦੋਂ ਕੋਈ ਇਹੋ ਜਿਹੀ ਘਟਨਾ ਹੋ ਜਾਂਦੀ ਹੈ ਤਾਂ ਫਿਰ ਉਹਦੇ ਨਾਲ ਕਿਵੇਂ ਕਿਵੇਂ ਉਹਨੂੰ ਟਰੀਟ ਕੀਤਾ ਜਾਂਦਾ, ਕਿਹੜੀ ਸਜ਼ਾ ਦਿੱਤੀ ਜਾਂਦੀ ਹੈ ਫਿਰ?
ਕੋਈ ਵੀ ਸਜ਼ਾ ਦੇ ਸਕਦੇ ਨੇ, ਮਾਰ ਕੁੱਟ ਕਰ ਸਕਦੇ ਨੇ, ਉਹਨਾਂ ਨੂੰ ਬੰਦ ਕਰ ਸਕਦੇ ਨੇ, ਉਹਨੂੰ ਬਾਹਰ ਨਹੀਂ ਕੱਢਦੇ ਹੈਗੇ, ਮਤਲਬ ਕਿ ਬੰਦੀ ਨਹੀਂ ਖੋਲ੍ਹਣੀ ਹੈਗੀ ਉਹਦੀ।
ਹਾਂ। ਹਾਂ।
ਜੇਲ੍ਹ ਬਹੁਤ ਖਤਰਨਾਕ ਹੁੰਦੀ ਆ।
ਜੀ।
ਹਾਂਜੀ, 1978 ਤੋਂ ਲੈ ਕੇ 1992 ਤੱਕ ਜੋ ਪੰਜਾਬ 'ਚ ਹੋਇਆ ਆ, ਉਹਦੇ ਤਹਿਤ ਜਿਹੜੇ ਵੀ ਪੁਲਿਸ ਦੇ ਵਿੱਚ ਕਾਲੀਆਂ ਭੇਡਾਂ ਸੀ, ਜ਼ਾਲਮ ਸੀਗੇ ਪੁਲਿਸ ਅਫਸਰ ਸਾਰੀ, ਤਾਂ ਆਪਾਂ ਪੁਲਿਸ ਨੂੰ ਕਹਿ ਨਹੀਂ ਸਕਦੇ ਵੀ ਪੁਲਿਸ ਐਦਾਂ ਸੀਗੀ।
ਜੀ।
ਪੁਲਿਸ ਦੇ ਵਿੱਚ ਜਿਹੜੇ ਇਹ ਜਲਾਦ ਸੀਗੇ ਬੰਦੇ, ਤੇ ਇਹਨਾਂ ਨੇ ਬਹੁਤ ਗਦਰ ਮਚਾਇਆ ਸੀ।
ਇੱਕ ਸੁਨੇਹਾ ਚੈਨਲ ਦੇਖ ਰਹੇ ਸਾਰੇ ਹੀ ਦਰਸ਼ਕਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। 10 ਤਰੀਕ ਦੀ ਜੇ ਗੱਲ ਕਰੀਏ ਤੇ ਸੰਦੀਪ ਸਿੰਘ ਸੰਨੀ, ਜੋ ਕਿ ਸੁਧੀਰ ਸੂਰੀ ਦੇ ਕਤਲ ਕੇਸ ਦੇ ਵਿੱਚ ਪਟਿਆਲਾ ਜੇਲ੍ਹ ਵਿੱਚ ਸਜ਼ਾ ਭੁਗਤ ਰਹੇ ਨੇ, ਪਰ 10 ਤਰੀਕ ਨੂੰ ਇੱਕ ਐਸੀ ਘਟਨਾ ਵਾਪਰਦੀ ਹੈ, ਉਹ ਤਿੰਨ ਪੁਲਿਸ ਮੁਲਾਜ਼ਮ ਜਿਨ੍ਹਾਂ ਨੇ 1984 ਦੇ ਵਿੱਚ ਨੌਜਵਾਨਾਂ ਦੇ ਫੇਕ ਐਨਕਾਊਂਟਰ ਬਣਾਏ ਤੇ 32 ਸਾਲ ਬਾਅਦ ਜੇ ਉਹਨਾਂ ਨੂੰ ਸਜ਼ਾ ਮਿਲੀ ਤਾਂ ਉਸੇ ਹੀ ਜੇਲ੍ਹ ਦੇ ਵਿੱਚ, ਉਸੇ ਹੀ ਉਹਨਾਂ ਦੇ ਜਿੱਥੇ ਸੰਦੀਪ ਸਿੰਘ ਜੀ ਕੈਦ ਸਨ, ਉੱਥੇ ਉਹਨਾਂ ਨੂੰ ਰੱਖਿਆ ਗਿਆ। ਤਾਂ ਐਸੀ ਘਟਨਾ ਵਾਪਰਦੀ ਹੈ ਕਿ ਉਹਨਾਂ ਦੀ ਆਪਸ ਦੇ ਵਿੱਚ ਝੜਪ ਹੋ ਜਾਂਦੀ ਹੈ। ਉਸ ਤੋਂ ਬਾਅਦ ਜੋ ਸੰਦੀਪ ਸਿੰਘ ਜੀ ਦਾ ਹਾਲ ਕੀਤਾ ਜਾਂਦਾ ਹੈ, ਬਹੁਤ ਹੀ ਦੁਖਦਾਈ ਹੈ। ਅੱਜ ਖਾਸ ਤੌਰ ਤੇ ਸਿੱਖ ਜਥੇਬੰਦੀਆਂ ਨੇ ਪਟਿਆਲਾ ਦੁੱਖ ਨਿਵਾਰਨ ਗੁਰਦੁਆਰਾ ਸਾਹਿਬ ਵਿਖੇ ਮੀਟਿੰਗ ਬੁਲਾਈ ਹੈ ਤੇ ਮੀਟਿੰਗ ਦੇ ਵਿੱਚ ਫੈਸਲਾ ਲਿਆ, ਕਿਉਂਕਿ ਸੰਦੀਪ ਸਿੰਘ ਨੂੰ ਨਾ ਤਾਂ ਪਰਿਵਾਰ ਨਾਲ ਮਿਲਣ ਦਿੱਤਾ ਜਾ ਰਿਹਾ। ਇਹ ਵੀ ਸੁਣਨ ਚ ਆਇਆ ਕਿ ਥਰਡ ਡਿਗਰੀ ਟੌਰਚਰ ਉਹਨਾਂ ਨੂੰ ਦਿੱਤਾ ਗਿਆ ਹੈਗਾ ਤੇ ਨਾ ਹੀ ਹਸਪੀਟਲ ਦੇ ਵਿੱਚ ਉਹਨਾਂ ਨੂੰ ਐਡਮਿਟ ਕਰਵਾਇਆ ਗਿਆ। ਉਹਨਾਂ ਦੀ ਸਿਹਤ ਨਾਜ਼ੁਕ ਹੈ। ਇਹ ਵੀ ਸੁਣਨ ਚ ਆਇਆ ਕਿ ਉਹਨਾਂ ਦੇ ਕੇਸਾਂ ਦੀ ਵੀ ਬੇਅਦਬੀ ਕੀਤੀ ਗਈ ਆ। ਇਹਨਾਂ ਹੀ ਸਾਰੇ ਵਿਸ਼ੇ ਤੇ ਗੱਲਬਾਤ ਕਰਾਂਗੇ। ਜਿੱਥੇ ਅੱਜ ਮੀਟਿੰਗ ਕੀਤੀ ਗਈ, ਉੱਥੇ ਹੀ ਸਾਡੇ ਨਾਲ ਬਖਸ਼ੀਸ਼ ਸਿੰਘ ਜੀ, ਬਾਬਾ ਬਖਸ਼ੀਸ਼ ਸਿੰਘ ਜੀ ਮੌਜੂਦ ਆ। ਗੱਲਬਾਤ ਕਰਾਂਗੇ ਕਿ ਜਿਹੜੇ ਤਿੰਨ ਪੁਲਿਸ ਮੁਲਾਜ਼ਮ ਦੱਸੇ ਜਾ ਰਹੇ ਆ, ਉਹਨਾਂ ਦੇ ਵਿੱਚ ਜਿਹੜਾ ਸੂਬਾ ਸਿੰਘ ਸੀ, ਜਿਹੜਾ ਆਪਣੇ ਆਪ ਨੂੰ ਸੂਬਾ ਸਰਹੰਦ ਕਹਿੰਦਾ ਹੈ, ਤੇ ਉਹਨਾਂ ਦੇ ਨਾਲ ਉਹਨਾਂ ਦੀ ਝੜਪ ਹੋਈ ਹੈ। ਉਹਨਾਂ ਨੂੰ ਐਡਮਿਟ ਕਰਾਇਆ ਜਾਂਦਾ ਹੈ, ਉਹਨਾਂ ਨੂੰ ਟ੍ਰੀਟਮੈਂਟ ਦਿੱਤਾ ਜਾਂਦਾ, ਪਰ ਸੰਦੀਪ ਸਿੰਘ ਨੂੰ ਨਹੀਂ ਦਿੱਤਾ ਜਾਂਦਾ। ਇਹ ਬਹੁਤ ਵੱਡੇ ਸਵਾਲ ਜਿਹੜੇ ਖੜੇ ਹੁੰਦੇ ਨੇ। ਗੱਲਬਾਤ ਕਰਕੇ ਜਾਣਕਾਰੀ ਲਵਾਂਗੇ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬਖਸ਼ੀਸ਼ ਸਿੰਘ ਜੀ, ਪਹਿਲਾਂ ਤਾਂ ਅਸੀਂ ਇਹੀ ਜਾਣਨਾ ਚਾਹੁੰਦੇ ਹਾਂ ਕਿ 10 ਤਰੀਕ ਦੀ ਘਟਨਾ ਆ, ਉਸ ਤੋਂ ਬਾਅਦ ਸੰਦੀਪ ਦੀ ਕੋਈ ਖਬਰ ਜਿਹੜੀ ਉਹ ਕਿਸੇ ਨੂੰ ਨਹੀਂ ਦਿੱਤੀ ਜਾਂਦੀ, ਨਾ ਪਰਿਵਾਰ ਨੂੰ। ਜੇ ਅਸੀਂ ਕੋਰਟ ਦੇ ਮੁਤਾਬਕ ਕਹੀਏ ਕਿ ਉਹਨਾਂ ਦਾ ਹਸਪੀਟਲ ਰਜਿੰਦਰਾ ਉਹਨਾਂ ਨੂੰ ਦਾਖਲ ਕਰਵਾਉਣਾ ਸੀ, ਉਹ ਵੀ ਨਹੀਂ ਕਰਵਾਇਆ ਗਿਆ। ਕਾਰਨ ਕੀ ਲੱਗਦਾ ਕਿ ਕੋਈ ਖਬਰ ਹੀ ਨਹੀਂ ਦਿੱਤੀ ਜਾ ਰਹੀ ਕਿਸੇ ਨੂੰ ਉਹਨਾਂ ਦੀ?
ਅਸਲ 'ਚ ਗੱਲ ਇੱਥੋਂ ਸ਼ੁਰੂ ਹੁੰਦੀ ਹੈ ਕਿ ਜਿਸ ਦਿਨ ਘਟਨਾ ਹੁੰਦੀ ਹੈ, ਉਸ ਦਿਨ ਅਗਲੇ ਦਿਨ ਸਵੇਰੇ 3 ਵਜੇ ਮੇਰੀ ਪਰਿਵਾਰ ਨਾਲ ਗੱਲ ਹੁੰਦੀ ਹੈ।
ਜੀ।
ਤੇ ਮੈਂ ਉਹਨਾਂ ਨੂੰ ਕਿਹਾ ਵੀ ਪੁੱਤ, ਤੁਸੀਂ ਇੱਥੇ ਆ ਜਾਓ ਪਟਿਆਲੇ, ਵੀ ਅਸੀਂ ਲੋਕਲ ਆਂ ਤੇ ਆਪਾਂ ਗੱਲਬਾਤ ਕਰ ਲੈਂਦੇ ਹਾਂ।
ਕਰ ਲਵਾਂਗੇ ਜੀ।
ਜਦੋਂ ਅਸੀਂ ਸਭ ਤੋਂ ਪਹਿਲਾਂ ਤਾਂ ਆਪਾਂ ਤਰੀਕਾ ਹੀ ਵਰਤਣਾ ਹੁੰਦਾ ਕਿ ਗੱਲਬਾਤ ਕੀਤੀ ਜਾਵੇ। ਅਸੀਂ ਸਰਬੱਤ ਦਾ ਭਲਾ ਮੰਗਦੇ ਹਾਂ ਤੇ ਇਨਸਾਫ ਪਸੰਦ ਵੀ ਹਾਂ।
ਜੀ ਬਿਲਕੁਲ।
ਅਸੀਂ ਦੁਨੀਆ ਤੇ ਸਭ ਤੋਂ ਬੈਸਟ ਰਾਜ ਲੋਕਾਂ ਨੂੰ ਦਿੱਤਾ ਹੈ, ਇਹ ਸਾਡੀ History ਹੈ। ਤੇ ਅਸੀਂ ਜਾ ਕੇ ਜਦੋਂ ਜੇਲ੍ਹ ਪ੍ਰਸ਼ਾਸਨ ਨੂੰ, ਹੁਣ ਮੈਂ ਨਾਂ ਨਹੀਂ ਲਵਾਂਗਾ, ਜੇਲ੍ਹ ਪ੍ਰਸ਼ਾਸਨ ਹੀ ਆਊਗਾ, ਆਪਾਂ ਉਹਨਾਂ ਨੂੰ ਜਦੋਂ ਮਿਲੇ ਤੇ ਉਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ, ਮੈਨੂੰ ਖਾਸ ਕਰਕੇ, ਕਿ ਤੁਸੀਂ ਪਰਿਵਾਰ ਨੂੰ ਇਹ ਕਹਿ ਦਿਓ ਕਿ ਲੜਾਈ ਝਗੜੇ ਤੋਂ ਬਾਅਦ ਦੋ ਚਾਰ ਡਾਂਗਾਂ ਸੰਦੀਪ ਸਿੰਘ ਸਾਹਨੀ ਨੂੰ ਜ਼ਰੂਰ ਵੱਜੀਆਂ ਹੋ ਸਕਦੀਆਂ ਨੇ, ਪਰ ਉਹ ਬਿਲਕੁਲ ਠੀਕ ਠਾਕ ਨੇ।
ਓਕੇ।
ਮੈਂ ਉਹਨਾਂ ਨੂੰ ਇਹ ਗੱਲ ਕਹੀ ਕਿ ਵਾਹਿਗੁਰੂ ਨੂੰ ਹਾਜ਼ਰ ਨਾਜ਼ਰ ਜਾਣ ਕੇ ਤੁਸੀਂ ਇਹ ਗੱਲ ਕਹੋ, ਮੈਂ ਪਰਿਵਾਰ ਨੂੰ ਭਰੋਸੇ 'ਚ ਲੈਣਾ, ਕੱਲ੍ਹ ਨੂੰ ਇਹ ਗੱਲ ਗਲਤ ਨਾ ਹੋ ਜੇ।
ਹਾਂ।
ਤੇ ਉਹ ਕਹਿੰਦੇ ਨਹੀਂ ਵੀ ਤੁਸੀਂ ਸਾਡੇ ਤੇ ਭਰੋਸਾ ਕਰੋ, ਇਹ ਤੋਂ ਬਾਅਦ ਕੋਈ ਗੱਲ ਨਹੀਂ।
ਤੁਸੀਂ ਇਹ ਵੀ ਗੱਲਬਾਤ ਕੀਤੀ ਆ ਜੇਲ੍ਹ ਪ੍ਰਸ਼ਾਸਨ ਦੇ ਨਾਲ ਕਿ ਅਸਲ 'ਚ ਝੜਪ ਹੋਈ ਕਿਵੇਂ ਆ?
ਨਹੀਂ, ਉਹ ਇਹ ਗੱਲ ਨਹੀਂ ਦੱਸ ਰਹੇ ਸਹੀ ਤਰੀਕੇ ਨਾਲ। ਤੇ ਜਦੋਂ ਇਹ ਗੱਲਬਾਤ ਹੁੰਦੀ ਹੈ ਤਾਂ ਮੈਂ ਪਰਿਵਾਰ ਨੂੰ ਇਦਾਂ ਹੀ ਆ ਕੇ ਕਹਿ ਦਿੰਦਾ।
ਹਾਂ।
ਪਰ ਸਾਨੂੰ ਅਗਲੇ ਦਿਨ ਇਹ ਗੱਲ ਦਾ ਪਤਾ ਲੱਗ ਜਾਂਦਾ ਆ ਕਿ ਸਾਡੇ ਬੰਦੇ ਨੂੰ ਬਹੁਤ ਜ਼ਿਆਦਾ ਟੌਰਚਰ ਕੀਤਾ ਗਿਆ ਆ, ਇਸ ਕਰਕੇ ਉਹਨੂੰ ਮਿਲਾਇਆ ਨਹੀਂ ਜਾ ਰਿਹਾ ਤੇ ਉਹਦਾ ਮੈਡੀਕਲ ਵੀ ਜਿਹੜਾ ਉਹ ਨਹੀਂ ਕਰਾਇਆ।
ਜੀ
ਹੁਣ ਸਾਡੀਆਂ ਤਿੰਨ ਸ਼ਰਤਾਂ ਸੀ, ਇੱਕ ਤਾਂ ਮੈਡੀਕਲ, ਜੇਲ੍ਹ ਪ੍ਰਸ਼ਾਸਨ ਕਹਿੰਦਾ ਝਗੜਾ ਹੋਇਆ, ਜੇ ਝਗੜਾ ਹੋਇਆ ਤੇ ਫਿਰ ਕ੍ਰਾਸ ਪਰਚਾ। ਦੂਜਾ, ਸਾਡੇ ਵਕੀਲ ਆਏ ਸੀ ਘੁੰਮਣ ਸਾਹਿਬ, ਉਹਨਾਂ ਨੂੰ ਵੀ ਨਹੀਂ ਮਿਲਾਇਆ ਹੈਗਾ। ਤੇ ਅਸੀਂ ਇਹਨਾਂ ਨੂੰ ਕਿਹਾ ਸੀ ਵੀ ਘੁੰਮਣ ਬ੍ਰਦਰ ਇੱਥੇ ਆਏ ਆ ਤੇ ਤੁਸੀਂ ਉਹਨਾਂ ਨੂੰ ਮਿਲਾ ਲਓ। ਇੱਕ ਐਸਜੀਪੀਸੀ ਵੱਲੋਂ ਵਕੀਲ ਸਾਹਿਬ ਆਏ ਸੀ, ਅਸੀਂ ਕਿਹਾ ਕਿ ਤੁਸੀਂ ਉਹਨਾਂ ਨੂੰ ਮਿਲਾ ਦਿਓ, ਸਾਨੂੰ ਨਹੀਂ ਮਿਲਾਣਾ, ਪਰਿਵਾਰ ਨੂੰ ਨਹੀਂ ਮਿਲਾਣਾ, ਸਾਡੇ ਵਕੀਲ ਨੂੰ ਮਿਲਾ ਦਿਓ, ਸਾਨੂੰ ਤਸੱਲੀ ਹੈ, ਕੋਈ ਗੱਲ ਨਹੀਂ, ਅਸੀਂ ਵਿਸ਼ਵਾਸ ਕਰਦੇ ਹਾਂ। ਉਹਨਾਂ ਨੂੰ ਵੀ ਨਹੀਂ ਮਿਲਾਇਆ ਗਿਆ। ਫਿਰ ਜਿਹੜੀ ਅਸੀਂ ਕੋਰਟ ਦੇ ਵਿੱਚ ਇੱਕ ਐਪਲੀਕੇਸ਼ਨ ਲਾਈ ਸੀ ਘੁੰਮਣ ਬ੍ਰਦਰ ਵੱਲੋਂ, ਉਹ ਵੀ ਮਤਲਬ ਕਿ ਸਾਨੂੰ ਨਿਆਂ ਇਸ ਤਰੀਕੇ ਨਾਲ ਦਿੱਤਾ ਗਿਆ ਕਿ ਨਾ ਤਾਂ ਸਾਨੂੰ ਜਵਾਬ ਹੀ ਦਿੱਤਾ ਗਿਆ ਤੇ ਨਾ ਹੀ ਸਾਨੂੰ ਨਿਆਂ ਦਿੱਤਾ ਗਿਆ।
ਓਕੇ।
ਉਹ 'ਚ ਇਹ ਉਹਨਾਂ ਨੇ ਡੇਟ ਪਾਤੀ 16 ਤਰੀਕ ਕਿ 16 ਤਰੀਕ ਨੂੰ ਇੱਕ ਸਾਡੀ ਟੀਮ ਜਿਹੜੀ ਆ ਉਹ ਜੇਲ੍ਹ 'ਚ ਜਾਊਗੀ ਤੇ ਉਹ ਪਤਾ ਕਰੂਗੀ, ਜੇ ਸੰਦੀਪ ਸਿੰਘ ਨੂੰ ਕੋਈ ਇੰਜਰੀ ਹੋਈ ਤਾਂ ਫਿਰ ਉਹਦਾ ਮੈਡੀਕਲ ਕਰਾਇਆ ਜਾਊਗਾ, ਨਹੀਂ ਤਾਂ ਨਹੀਂ ਕਰਾਇਆ ਜਾਊਗਾ। 15 ਦਿਨ ਲਈ ਉਹਨਾਂ ਦੀ ਮੁਲਾਕਾਤ ਜਿਹੜੀ ਆ, ਜੇਲ੍ਹ ਪ੍ਰਸ਼ਾਸਨ ਕਹਿੰਦਾ ਹੈ ਕਿ ਅਸੀਂ ਆਪਣੇ ਮੈਨੂਅਲ ਦੇ ਹਿਸਾਬ ਨਾਲ ਅਸੀਂ ਉਹ ਬੰਦ ਕਰ ਸਕਦੇ ਹਾਂ, ਅਸੀਂ ਕਰ ਦਿੱਤੀ ਹੈ ਕਿ ਇਹ ਪਰਿਵਾਰ ਨੂੰ ਨਹੀਂ ਮਿਲਾਇਆ ਜਾਊਗਾ। ਹੁਣ ਮਸਲਾ ਇੱਥੇ ਇਹ ਬਣਦਾ ਹੈ ਕਿ ਜੇ ਸੰਦੀਪ ਸਿੰਘ ਸਨੀ ਨੇ ਉਹਨਾਂ ਦੇ ਉੱਤੇ ਹਮਲਾ ਕੀਤਾ ਆ ਤੇ ਉਹ ਬੰਦੇ ਚਾਰ ਆ, ਵੈਸੇ ਤਿੰਨ ਦੱਸੇ ਜਾ ਰਹੇ ਆ ਪਰ ਚਾਰ ਨੇ।
ਚਾਰ ਨੇ।
ਚਾਰ ਬੰਦਿਆਂ ਨੂੰ ਕੱਲਾ ਬੰਦਾ ਇਸ ਤਰ੍ਹਾਂ ਮਾਰ ਕੇ ਭੱਜ ਨਹੀਂ ਸਕਦਾ। ਕੋਈ ਨਾ ਕੋਈ ਤਾਂ ਸੱਟਾਂ ਉਹਦੇ ਵੀ ਵੱਜੀਆਂ ਹੋਊਗੀਆਂ। ਜੇ ਉਹ ਮੰਨ ਲਓ ਉਹਨੇ ਹਮਲਾ ਵੀ ਕੀਤਾ ਤਾਂ ਵੀ ਜਿਹਦੇ ਤੇ ਹਮਲਾ ਕਰਦੇ ਆ ਕੋਈ ਨਾ ਕੋਈ ਤੇ ਅੱਗੋਂ ਜਵਾਬ ਦਿੰਦਾ ਹੀ ਆ। ਹੁਣ ਮਿੱਟੀ ਦੇ ਬੰਦੇ ਤੇ ਹੈ ਨਹੀਂ ਸੀ, ਤਾਂ ਬੰਦੇ ਸੀਗੇ ਉਹ। ਉਹ ਵੀ ਪੁਲਿਸ
ਔਰ ਗੱਲ ਵੀ ਤੁਹਾਨੂੰ ਕਲੀਅਰ ਨਹੀਂ ਦੱਸੀ ਜਾ ਰਹੀ।
ਜਿਨ੍ਹਾਂ ਚੋਂ ਇੱਕ ਬੰਦਾ ਬਹੁਤ ਕਾਇਮ ਸੀਗਾ, ਬਾਕੀ ਤਿੰਨ ਬਜ਼ੁਰਗ ਸੀ। ਇੱਕ ਬਹੁਤ ਕਾਇਮ ਸੀ ਜਿਹੜਾ ਇੰਸਪੈਕਟਰ ਇੰਦਰਜੀਤ ਸਿੰਘ ਸੀਗਾ।
ਓਕੇ, ਜਿਹੜਾ ਇੰਦਰਜੀਤ
ਇੰਸਪੈਕਟਰ ਇੰਦਰਜੀਤ ਸਿੰਘ ਦਾ ਜਿਹੜਾ ਆ ਮੈਨੂੰ ਨਹੀਂ ਪਤਾ, ਹੋ ਸਕਦਾ ਕਿਤੇ ਹੋਵੇ ਵੀ ਸਾਡੇ ਕੇਸਾਂ ਨਾਲ ਘੱਟ ਲੈਣਾ ਦੇਣਾ ਸੀ, ਉਹਦਾ ਡਰੱਗ ਐਕਟ ਦੇ ਨਾਲ ਕੋਈ ਮਸਲਾ ਸੀਗਾ ਜਿਹਦੇ ਕੇਸ 'ਚ ਉਹ ਅੰਦਰ ਸੀ, ਪਰ ਉਹ ਉਸੇ ਬੈਰਕ 'ਚ ਹੀ ਰੱਖਿਆ ਹੋਇਆ ਸੀਗਾ।
ਓਕੇ, ਇਹ ਵੀ ਮੈਂ ਵੀ ਤੁਹਾਡੇ ਤੋਂ ਜਾਣਨਾ ਚਾਹੁੰਦੀ, ਜਿਹੜੇ ਸੀਰੀਅਸ ਕੇਸ ਹੁੰਦੇ ਆ ਜਾਂ ਤੇ ਤਿੰਨ ਪੁਲਿਸ ਮੁਲਾਜ਼ਮ ਜਿਨ੍ਹਾਂ ਨੇ ਮਤਲਬ ਕਿ ਫੇਕ ਐਨਕਾਊਂਟਰ ਕੀਤੇ ਹੋਏ, ਬਹੁਤ ਵੱਡੀ ਕਹਿ ਸਕਦੇ ਇਹਨਾਂ ਦੀ ਸਜ਼ਾ ਹੈਗੀ ਆ, ਔਰ ਇਹਨਾਂ ਨੂੰ ਉਸੇ ਬੈਰਕ ਦੇ ਵਿੱਚ ਰੱਖਣਾ ਸੰਦੀਪ ਸਿੰਘ ਦੇ ਨਾਲ, ਕੀ ਇਹ ਕਾਨੂੰਨ ਦੇ ਮੁਤਾਬਕ ਠੀਕ ਹੈ ਕਿ ਉਸੇ ਬੈਰਕ 'ਚ ਰੱਖਿਆ ਜਾਂਦਾ ਜਾਂ ਉਹਨਾਂ ਵਾਸਤੇ ਕੋਈ ਵੱਖਰਾ?
ਬਿਲਕੁਲ ਨਹੀਂ ਠੀਕ ਜੀ, ਬਿਲਕੁਲ ਨਹੀਂ ਠੀਕ। ਇਹ ਜੇਲ੍ਹ ਪ੍ਰਸ਼ਾਸਨ ਨੇ ਹਾਇਰ ਅਥਾਰਟੀ ਨੂੰ, ਜੇਲ੍ਹ ਪ੍ਰਸ਼ਾਸਨ ਦੇ ਕਹਿਣ ਮੁਤਾਬਕ ਕਿ ਉਹਨਾਂ ਨੇ ਹਾਇਰ ਅਥਾਰਟੀ ਨੇ ਲਿਖਿਆ ਹੈ ਕਿ ਸੰਦੀਪ ਸਿੰਘ ਸਨੀ ਨੂੰ ਜਿਹੜਾ ਹੈ ਉਹ ਵੱਖ ਕੀਤਾ ਜਾਏ, ਪਰ ਉਹਨਾਂ ਨਹੀਂ ਕੀਤਾ ਗਿਆ। ਜਾਂ ਤਾਂ ਇਹ ਸੀਗੀ ਸਾਜ਼ਿਸ਼ ਕਿ ਸਨੀ ਨੂੰ ਮਰਵਾ ਦਿੱਤਾ ਜਾਏ, ਤੇ ਦੂਜੀ ਗੱਲ ਇਹ ਹੋ ਸਕਦੀ ਆ ਕਿ ਸਨੀ ਤੋਂ ਉਹਨਾਂ ਨੂੰ ਮਰਵਾ ਦਿੱਤਾ ਜਾਏ। ਕੋਈ ਗੱਲ ਇਦਾਂ ਦੀ ਵੀ ਗੱਲ ਜਿਹੜੀ ਆ, ਇਹ ਵੀ ਇੱਕ ਜਿਹੜੀ ਆ ਮਤਲਬ ਕਿ ਅਸੀਂ ਡਿਮਾਂਡ ਕਰਦੇ ਹਾਂ ਕਿ ਇਹਦੀ ਵੀ ਖੁਲਾਸਾ ਹੋਣਾ ਚਾਹੀਦਾ ਵੀ ਕਿਉਂ, ਜਦੋਂ ਇਹ ਗੱਲ ਦਾ ਪੂਰੀ ਦੁਨੀਆ ਨੂੰ ਪਤਾ ਹੈ ਕਿ 1978 ਤੋਂ ਲੈ ਕੇ 1992 ਤੱਕ ਜੋ ਪੰਜਾਬ 'ਚ ਹੋਇਆ ਆ, ਉਹਦੇ ਤਹਿਤ ਜਿਹੜੇ ਵੀ ਪੁਲਿਸ ਦੇ ਵਿੱਚ ਕਾਲੀਆਂ ਭੇਡਾਂ ਸੀ, ਜ਼ਾਲਮ ਸੀਗੇ ਪੁਲਿਸ ਅਫਸਰ, ਸਾਰੀ ਤਾਂ ਆਪਾਂ ਪੁਲਿਸ ਨੂੰ ਕਹਿ ਨਹੀਂ ਸਕਦੇ ਵੀ ਪੁਲਿਸ ਐਦਾਂ ਸੀਗੀ।
ਕਿਉਂ?
ਪੁਲਿਸ ਦੇ ਵਿੱਚ ਜਿਹੜੇ ਜਲਾਦ ਸੀਗੇ ਬੰਦੇ, ਉਹਨਾਂ ਜਲਾਦਾਂ ਨੂੰ ਜਿਹੜੀ ਸਜ਼ਾ ਹੁੰਦੀ ਹੈ 32 1992 ਦੇ ਵਿੱਚ ਇੱਕ ਕੇਸ ਹੈਗਾ ਵੈਰੋਵਾਲ ਥਾਣੇ ਦਾ, ਇੱਕ ਕੇਸ ਹੈਗਾ ਸਰਹਾਲੀ ਦਾ, ਜਿੱਥੋਂ ਚੁੱਕ ਕੇ ਸਾਡੇ ਜਿਹੜੇ ਬੰਦੇ ਘਰਾਂ ਚੋਂ ਚੁੱਕ ਕੇ, ਇਹ ਕੋਈ ਖਾੜਕੂ ਨਹੀਂ ਸੀ, ਘਰਾਂ ਦੇ ਵਿੱਚੋਂ ਆਮ ਬੰਦੇ ਚੁੱਕ ਕੇ ਐਨਕਾਊਂਟਰ ਕਰ ਦਿੱਤੇ।
ਨੌਜਵਾਨ ਆਮ ਸੀਗੇ।
ਉਹ ਕੇਸ ਦੇ ਵਿੱਚ 32 ਸਾਲ ਮੁਕੱਦਮਾ ਚੱਲਣ ਤੋਂ ਬਾਅਦ ਸੀਬੀਆਈ ਅਦਾਲਤ ਜਿਹੜੀ ਹੈ ਇਹਨਾਂ ਨੂੰ ਉਮਰ ਕੈਦ ਦੀ ਸਜ਼ਾ ਸੁਣਾਉਂਦੀ ਹੈ। ਹੁਣ 32, ਤੁਸੀਂ ਇਹ ਦੇਖੋ ਵੀ ਜਦੋਂ ਅਸੀਂ ਕੋਈ ਸਾਡੇ ਬੰਦਿਆਂ ਤੋਂ ਕੋਈ ਕਾਂਡ ਹੁੰਦਾ ਹੈ ਤੇ ਉਹਨਾਂ ਨੂੰ ਫੜ ਕੇ ਉਸੇ ਟਾਈਮ, ਜਿੱਦਾਂ ਹੁਣ ਸੰਦੀਪ ਸਿੰਘ ਅੰਦਰ ਆ, ਸੂਰੀ ਵਾਲਾ ਕਾਂਡ ਹੋਇਆ, ਅੰਦਰ ਹੈ ਜੀ, ਪਰ ਇਹ ਅੰਦਰ ਨਹੀਂ ਹੋਏ। ਜਦੋਂ ਇਹਨਾਂ ਨੇ ਕਾਂਡ ਕੀਤਾ ਇਹ ਅੰਦਰ ਨਹੀਂ ਹੋਏ। ਇਹਨਾਂ ਤੇ 32 ਸਾਲ ਮੁਕੱਦਮਾ ਚੱਲਦਾ ਰਿਹਾ, ਜਦੋਂ ਸਜ਼ਾ ਹੋਈ ਹੈ ਉਦੋਂ ਅੰਦਰ ਕੀਤੇ ਆ। ਇਹ ਆਪਣੀ ਜ਼ਿੰਦਗੀ ਨੂੰ ਇੰਜੋਏ ਕਰਦੇ ਰਹੇ ਆ ਤੇ 32 ਸਾਲ ਬਾਅਦ ਜਦ ਸਜ਼ਾ ਹੋਈ ਉਮਰ ਦੇ ਲਾਸਟ ਪੜਾਅ 'ਚ, ਤੇ 5 ਹਫ਼ਤਿਆਂ ਬਾਅਦ ਇਹਨਾਂ ਨੂੰ ਇਹ ਪੈਰੋਲ ਦੇ ਦਿੱਤੀ ਗਈ ਕਿ ਆਪਣਾ ਇਲਾਜ ਕਰਾ ਸਕਦੇ ਆ।
32 ਸਾਲ ਬਾਅਦ ਸਜ਼ਾ।
ਦੇਖੋ ਤੁਸੀਂ, ਹੁਣ ਸਾਡੇ ਨਾਲ ਇਹ ਮਤਲਬ ਜਿਹੜਾ ਧੱਕਾ ਆ।
ਇਹ ਸੂਬਾ ਸਰਹੰਦ ਜਿਹੜਾ ਕਹਿੰਦਾ, ਜਿਹਦੇ ਨਾਲ ਕਹਿੰਦੇ ਕਿ ਸੰਦੀਪ ਸਿੰਘ ਸੰਨੀ ਜੀ ਦੀ ਝੜਪ ਹੋਈ ਹੈ, ਇਹ ਸੂਬਾ ਜਿਹੜਾ ਹੈਗੇ ਆ ਇਹ ਆਪਣੇ ਆਪ ਨੂੰ ਸੂਬਾ ਸਰਹੰਦ ਕਿਉਂ ਕਹਿੰਦੇ ਨੇ? ਕੀ ਅਸਲ 'ਚ ਕਾਰਨ ਹੈ ਇਹਦਾ?
ਇਹ ਸੂਬਾ ਸਰਹੰਦ ਇਹ ਕਹਿੰਦਾ ਸੀ ਕਿ ਜਿਵੇਂ ਸੂਬਾ ਸਰਹੰਦ ਨੇ ਜ਼ੁਲਮ ਕੀਤਾ ਸੀ ਨਾ ਮੁਗਲਾਂ ਨੇ ਸਿੱਖਾਂ ਤੇ, ਉਸ ਸਮੇਂ ਦੇ ਜਿਹੜੇ ਬਾਗੀ ਸਨ, ਵੀ ਮੈਂ ਉਦਾਂ ਹੀ ਉਹ, ਤੁਸੀਂ ਮੈਨੂੰ ਉਹ ਸਮਝੋ ਕਿ ਜਿਹੜਾ ਕਾਰਜ ਉਹਦਾ ਰਹਿ ਗਿਆ ਹੈ, ਮੈਂ ਪੂਰਾ ਕਰਨ ਵਾਸਤੇ ਆਇਆ। ਸਮਝੋ ਤੁਸੀਂ ਮੇਰੀ ਗੱਲ। ਤੇ ਇਹਨਾਂ ਨੇ ਬਹੁਤ ਗਦਰ ਮਚਾਇਆ ਸੀ ਪੰਜਾਬ ਪੁਲਿਸ ਦੇ ਮਤਲਬ ਵਿੱਚ। ਤੁਸੀਂ ਇਹ ਦੇਖੋ ਕਿ ਜਿੱਦਾਂ ਹੁਣ ਇੰਦਰਜੀਤ ਸਿੰਘ ਫੜਿਆ ਗਿਆ, ਸਾਡਾ ਇੰਦਰਜੀਤ ਸਿੰਘ ਨਾਲ ਮੇਰੇ ਖਿਆਲ 'ਚ ਜੋ ਮੈਨੂੰ ਰਿਕਾਰਡ ਹੈ ਕਿ ਸਾਡਾ ਉਹਦੇ ਨਾਲ ਕੋਈ ਲੈਣਾ ਦੇਣਾ ਨਹੀਂ ਹੈਗਾ। ਪਰ ਇਹ ਹਾਈ ਪ੍ਰੋਫਾਈਲ ਕੇਸਾਂ ਦੇ ਵਿੱਚ ਬੰਦ ਸੀ। ਫਿਰ ਇਹਨਾਂ ਨੂੰ ਕਿਸੇ ਸੰਘਰਸ਼ ਵਾਲੇ ਬੰਦੇ ਦੇ ਨਾਲ ਬੰਦ ਰੱਖਣਾ, ਇਹ ਇੱਕ ਬਹੁਤ ਵੱਡਾ ਸਾਜ਼ਿਸ਼ ਦਾ ਹਿੱਸਾ ਹੈ। ਇਹਦਾ ਵੀ ਪਰਦਾਫਾਸ਼ ਹੋਣਾ ਚਾਹੀਦਾ ਕਿ ਸਾਡੇ ਬੰਦੇ ਨੂੰ ਹੀ ਮਰਵਾਉਣ ਲਈ ਕਿਤੇ ਉੱਥੇ ਰੱਖਿਆ ਹੋਵੇ। ਤਾਂ ਇਹ ਤਾਂ ਹੁਣ ਵਾਹਿਗੁਰੂ ਦੀ ਮਰਜ਼ੀ ਹੈ ਨਾ ਕਿ 1.25 ਲੱਖ ਨਾਲ ਸਿੰਘ ਲੜ ਜਾਂਦੇ ਆ ਤੇ ਅਕਾਲ ਪੁਰਖ ਦੀ ਰਹਿਮਤ ਹੋ ਗਈ, ਸਾਡਾ ਬੰਦਾ ਭਾਰੀ ਪੈ ਗਿਆ। ਪਰ ਇਹ ਵੀ ਤੇ ਹੋ ਸਕਦਾ ਵੀ ਉਹ ਤਿੰਨੇ ਹੀ ਮਾਰਨ ਪਏ ਹੋਣ ਸਾਡੇ ਬੰਦੇ। ਇਹ ਵੀ ਤੇ ਹੋ ਸਕਦਾ ਨਾ। ਪਰ ਫਿਰ ਵੀ ਮੈਂ ਕਹਿੰਦਾ ਵੀ ਉਹਦੇ ਕੀਤੇ ਤੇ ਸਾਨੂੰ ਮਾਣ ਆ ਤੇ ਜੋ ਸਟੇਟ ਕਰ ਰਹੀ ਆ, ਉਹ ਅਸੀਂ ਆਪਣੀ ਚਾਰਾਜੋਈ ਕਰ ਲਈ। ਸਰਦਾਰ ਕਰਨੈਲ ਸਿੰਘ ਪੰਜੌਲੀ ਜਿਹੜੇ ਨੇ, ਉਹਨਾਂ ਨੇ ਜੇਲ੍ਹ ਪ੍ਰਸ਼ਾਸਨ ਦੇ ਜਿੰਨੇ ਵੱਡੇ ਅਫਸਰ ਨੇ, ਉਹਨਾਂ ਨਾਲ ਵੀ ਗੱਲ ਕੀਤੀ, ਕਿਸੇ ਨੇ ਕੋਈ ਗੱਲ ਨਹੀਂ ਸੁਣੀ ਹੈਗੀ। ਤੇ ਉਹਨਾਂ ਨੇ ਡੀਸੀ ਸਾਹਿਬ ਨਾਲ ਵੀ, ਉਹਨਾਂ ਨੇ ਇਹ ਜੇ ਮਹਿਕਮੇ ਦੇ ਮੰਤਰੀ ਨਾਲ ਵੀ ਗੱਲ ਕੀਤੀ, ਉਹਨਾਂ ਨੇ ਵੀ ਫੋਨ ਨਹੀਂ ਚੁੱਕਿਆ ਹੈਗਾ। ਹੁਣ ਜਦੋਂ ਸਾਡੇ ਕੋਲ ਇਹ ਰਾਹ ਸਾਰੇ ਖਤਮ ਹੋ ਜਾਂਦੇ ਆ, ਫੇਰ ਹੀਲਾ ਅਗਲਾ ਸਾਡੇ ਕੋਲ ਬਚਦਾ ਪ੍ਰੋਟੈਸਟ ਦਾ। ਠੀਕ ਹੈ ਜੀ, ਅਸੀਂ ਪ੍ਰੋਟੈਸਟ ਕਰਾਂਗੇ। ਤੇ ਉਹਦੇ ਲਈ ਅਸੀਂ ਜਿਹੜਾ ਆ ਪਰਸੋਂ ਦਾ ਦਿਨ ਚੁਣਿਆ ਆ।
16 ਤਰੀਕ ਨੂੰ।
16 ਤਰੀਕ ਨੂੰ ਅਸੀਂ ਇੱਥੇ ਦੁਖਨਿਵਾਰਨ ਸਾਹਿਬ 10 ਵਜੇ ਇਕੱਤਰ ਹੋਵਾਂਗੇ। ਉਸ ਤੋਂ ਬਾਅਦ ਫਿਰ ਅਸੀਂ ਚਾਲੇ ਪਾਵਾਂਗੇ। ਜੇਲ੍ਹ ਦਾ ਜਿਹੜਾ ਮੁੱਖ ਗੇਟ ਆ, ਉਹਦੇ ਅੱਗੇ ਅਸੀਂ ਜਾ ਕੇ ਜੋ ਵੀ ਪ੍ਰੋਟੈਸਟ ਕਰਨਾ, ਜੋ ਵੀ ਪੰਥ ਦੀ ਹੋਈ ਉਸ ਸਮੇਂ ਦੀ ਵਿਚਾਰ, ਉਸ ਤਰੀਕੇ ਨਾਲ ਅਸੀਂ ਉੱਥੇ
ਭਾਈ ਸਾਹਿਬ ਜੀ, ਅੱਜ 4 ਦਿਨ ਹੋ ਚੁੱਕੇ ਆ ਤੇ 4 ਦਿਨਾਂ ਦੇ ਵਿੱਚ ਕੋਈ ਜਾਣਕਾਰੀ ਜਾਂ ਕੋਈ ਖੈਰ ਸੁੱਖ ਤਾਂ ਸੰਦੀਪ ਸਿੰਘ ਜੀ ਦੱਸਣੀ ਚਾਹੀਦੀ ਸੀ ਪਰਿਵਾਰ ਨੂੰ।
ਇਹ ਨਹੀਂ ਆਉਣ ਦਿੰਦੇ ਜੀ ਜੇਲ੍ਹ ਦੇ ਵਿੱਚੋਂ। ਜੇਲ੍ਹ ਬਹੁਤ ਖਤਰਨਾਕ ਹੁੰਦੀ ਆ। ਹਾਂਜੀ, ਜੇਲ੍ਹ ਜਿਹੜੀ ਆ ਦੁਨੀਆ ਦੀ ਸਭ ਤੋਂ ਖਤਰਨਾਕ ਚੀਜ਼ ਹੁੰਦੀ, ਲੋਕਾਂ ਨੂੰ ਜੇਲ੍ਹ ਬਾਰੇ ਜਾਣਕਾਰੀ ਨਹੀਂ ਹੈ।
ਤੇ ਜਦੋਂ ਕੋਈ ਇਹੋ ਜਿਹੀ ਘਟਨਾ ਹੋ ਜਾਂਦੀ ਹੈ ਤਾਂ ਫਿਰ ਉਹਦੇ ਨਾਲ ਕਿਵੇਂ ਕਿਵੇਂ ਉਹਨੂੰ ਟਰੀਟ ਕੀਤਾ ਜਾਂਦਾ, ਕਿਹੜੀ ਸਜ਼ਾ ਦਿੱਤੀ ਜਾਂਦੀ ਹੈ ਫਿਰ?
ਕੋਈ ਵੀ ਸਜ਼ਾ ਦੇ ਸਕਦੇ ਨੇ, ਮਾਰ ਕੁੱਟ ਕਰ ਸਕਦੇ ਨੇ, ਉਹਨਾਂ ਨੂੰ ਬੰਦ ਕਰ ਸਕਦੇ ਨੇ, ਉਹਨੂੰ ਬਾਹਰ ਨਹੀਂ ਕੱਢਦੇ ਹੈਗੇ। ਮਤਲਬ ਕਿ ਬੰਦੀ ਨਹੀਂ ਖੋਲਣੀ ਹੈਗੀ ਉਹਦੀ, ਕਈ ਚੀਜ਼ਾਂ, ਬਿਜਲੀ ਬੰਦ ਕਰ ਸਕਦੇ ਆ, ਪਾਣੀ ਬੰਦ ਕਰ ਸਕਦੇ ਆ, ਬਹੁਤ।
ਸੰਦੀਪ ਸਿੰਘ ਨਾਲ ਕੀ ਕੀਤਾ ਹੋਏਗਾ ਇਹਨਾਂ ਨੇ?
ਸੰਦੀਪ ਸਿੰਘ ਨਾਲ ਕੁੱਟਮਾਰੀ ਕੀਤੀ ਹੈ ਜੀ, ਜੋ ਸਾਨੂੰ ਪਤਾ ਲੱਗਾ, ਜੋ ਸਾਡੇ ਸੋਰਸਾਂ ਤੋਂ ਸਾਨੂੰ ਪਤਾ ਲੱਗਾ। ਇਹ ਤਾਂ ਹੁਣ ਜਦੋਂ ਉਹਨੂੰ ਮਿਲਾਉਣਗੇ, ਉਦੋਂ ਹੀ ਸਾਰਾ ਖੁਲਾਸਾ ਹੋਊਗਾ। ਤੇ ਕੱਲ ਨੂੰ ਅਸੀਂ ਇਹ ਇਸ ਲਈ ਪ੍ਰੋਟੈਸਟ ਕਰ ਰਹੇ ਹਾਂ ਕਿ ਉਹਨਾਂ ਦੀ ਫੈਮਿਲੀ ਜਾਂ ਸਾਡਾ ਵਕੀਲ, ਤੇ ਦੂਜਾ ਉਹਦਾ ਮੈਡੀਕਲ, ਤੇ ਤੀਜਾ ਕ੍ਰਾਸ ਪਰਚਾ।
ਮੈਂ ਇਹ ਜ਼ਰੂਰ ਜਾਣਨਾ ਚਾਹੁੰਦੀ ਹਾਂ, ਸੰਦੀਪ ਸਿੰਘ ਦੇ ਨਾਲ ਉਹਨਾਂ ਨੂੰ ਰੱਖਿਆ, ਦੇਖੋ ਪਰਿਵਾਰ ਦਾ ਕਿੱਡਾ ਵੱਡਾ ਉਹ ਸਬਰ ਹੋਏਗਾ ਜਦੋਂ ਉਹਨਾਂ ਨੇ 32 ਸਾਲ ਬਾਅਦ ਇਹਨਾਂ ਨੂੰ ਸਜ਼ਾ ਦਵਾਈਆਂ ਤੇ ਤੁਸੀਂ ਕਿਹਾ ਕਿ 5 ਹਫ਼ਤੇ ਬਾਅਦ ਇਹਨਾਂ ਨੂੰ ਤਾਂ ਹਸਪੀਟਲ, ਫਿਰ ਜੇ ਉਹਨਾਂ ਨੂੰ ਹਸਪੀਟਲ ਦਾਖਲ ਕੀਤਾ ਗਿਆ, ਕੀ ਉਹ ਜ਼ਿਆਦਾ ਕ੍ਰਿਟੀਕਲ ਕੰਡੀਸ਼ਨ ਦੇ ਵਿੱਚ ਸੀ? ਕਿਵੇਂ ਉਹਨਾਂ ਦੀ ਮਤਲਬ ਕਿ ਜਿਹੜੀ ਹਾਲਤ ਸੀਗੀ ਜਿਹਦੇ ਕਰਕੇ ਉਹਨਾਂ ਨੂੰ ਹਸਪੀਟਲ ਐਡਮਿਟ ਕੀਤਾ ਗਿਆ ਤੇ ਸੰਦੀਪ ਸਿੰਘ ਨੂੰ ਨਹੀਂ?
ਦੇਖੋ, ਗੱਲ ਇਹ ਆ ਵੀ ਜਿਹੜਾ ਆਪਾਂ ਕਹਿੰਦੇ ਆ ਵੀ ਕਾਨੂੰਨ ਨੂੰ ਹੱਥ 'ਚ ਲੈਣਾ, ਮੰਨ ਲਓ ਸਨੀ ਨੇ ਕਾਨੂੰਨ ਨੂੰ ਹੱਥ 'ਚ ਲੈ ਲਿਆ ਪਰ ਜੇਲ੍ਹ ਪ੍ਰਸ਼ਾਸਨ ਤਾਂ ਕਾਨੂੰਨ ਦੇ ਹੱਕ 'ਚ ਨਾ, ਅਫਸਰ ਤਾਂ ਕਾਨੂੰਨ ਨੂੰ ਮੰਨਦੇ ਆ ਨਾ, ਤੇ ਇਹ ਤਾਂ ਕਾਨੂੰਨ ਦੇ ਹਿਸਾਬ ਨਾਲ ਕੰਮ ਕਰ ਲੈਣ।
ਜੀ,
ਜੇ ਉਹਨੇ, ਅਸੀਂ ਤਾਂ ਇਹ ਨਹੀਂ ਕਹਿੰਦੇ ਹੈਗੇ ਵੀ ਤੇ ਧਾਰਾ ਘਟਾ ਦਿਓ ਜਾਂ ਉਹਨੂੰ ਸਜ਼ਾ ਘੱਟ ਦਿਓ, ਜਾਂ ਜੋ ਕੋਰਟ ਸਜ਼ਾ ਦਊਗਾ ਅਸੀਂ ਹੱਸ ਕੇ ਪ੍ਰਵਾਨ ਕਰਾਂਗੇ, ਪਰ ਤੁਸੀਂ ਉਹਨੂੰ ਸਜ਼ਾ ਕਿਉਂ ਦੇ ਰਹੇ? ਸਾਨੂੰ ਤਾਂ ਇਹੀ ਕਹਿੰਦੇ ਨਾ ਵੀ ਕੋਰਟ 'ਚ ਜਾਓ, ਐਂ ਹੀ ਕਹਿੰਦੇ ਨਾ, ਸਾਨੂੰ ਸਲਾਹਾਂ ਦਿੰਦੇ ਨੇ। ਤੇ ਹੁਣ ਫਿਰ ਆਪ ਕਿਉਂ ਨਹੀਂ ਕੋਰਟ 'ਚ ਜਾਂਦੇ? ਇਹ ਤਾਂ ਮਤਲਬ ਕਿ ਅਸੀਂ ਤਾਂ ਕਿਸੇ ਚੀਜ਼ 'ਚ ਬੱਧੇ ਨਹੀਂ ਹੋਏ ਨਾ, ਨਾ ਅਸੀਂ ਵਰਦੀ ਪਾਈ ਆ। ਇਹ ਤਾਂ ਵਰਦੀ 'ਚ ਨੇ, ਇਹ ਤਾਂ ਸਟੇਟ ਦੇ ਬੰਦੇ ਨੇ, ਇਹ ਕਿਉਂ ਮਤਲਬ ਕਿ ਐਡਾ ਵੱਡਾ ਗੁਨਾਹ ਕਰ ਰਹੇ ਨੇ?
ਤੇ ਜੇਲ੍ਹ ਦੇ ਵਿੱਚ ਕੋਈ ਵੀ ਸਖਤੀ ਨਹੀਂ ਹੁੰਦੀ, ਕੋਈ ਵੀ ਮਤਲਬ ਪ੍ਰਸ਼ਾਸਨ ਦੀ ਕਹਿ ਸਕਦੇ ਕਿ ਨਜ਼ਰ ਨਹੀਂ ਹੁੰਦੀ ਕਿ ਐਵੇਂ ਘਟਨਾਵਾਂ ਕਿਵੇਂ ਵਾਪਰ ਜਾਂਦੀਆਂ ਨੇ?
ਜੇਲ੍ਹ ਬਹੁਤ ਵੱਡੀ ਹੁੰਦੀ ਹੈ ਜੀ, ਤੇ ਜੇਲ੍ਹ ਦੇ ਵਿੱਚ ਜਿਹੜਾ ਆ ਇਹ ਘਟਨਾਵਾਂ ਵਾਪਰ ਜਾਂਦੀਆਂ ਨੇ, ਇਹ ਜੇਲ੍ਹ ਦੀ History ਹੈ, ਇਹ ਵਾਪਰ ਜਾਂਦੀ। ਇਹਦੇ 'ਚ ਕੋਈ ਆਪਾਂ ਕਹਿ ਨਹੀਂ ਸਕਦੇ ਵੀ ਕਿਸੇ ਦੀ ਨਜ਼ਰ ਸੀ ਜਾਂ ਨਹੀਂ ਸੀ ਹੈਗੀ। ਇਹਦੇ 'ਚ ਕਿਸੇ ਨੂੰ ਇਸ ਤਰ੍ਹਾਂ ਦੋਸ਼ੀ ਨਹੀਂ ਠਹਿਰਾਇਆ ਜਾ ਸਕਦਾ, ਪਰ ਦੋਸ਼ੀ ਇਸ ਗੱਲ ਲਈ ਜ਼ਰੂਰ ਠਹਿਰਾਇਆ ਜਾ ਸਕਦਾ ਕਿ ਉਹਨਾਂ ਨੂੰ ਇਕੱਠੇ ਨਹੀਂ ਸੀ ਰੱਖਣਾ।
ਪਰਸੋਂ ਤੁਸੀਂ ਇਕੱਠ ਕਰਨ ਦਾ ਫੈਸਲਾ ਕੀਤਾ ਜੇਲ੍ਹ ਦੇ ਅੱਗੇ, ਤਾਂ ਕੀ ਲੱਗਦਾ ਉਹਦਾ ਅਸਰ ਹੋਏਗਾ ਫਿਰ ਉਹਨਾਂ?
ਬਿਲਕੁਲ ਹੋਊਗਾ ਜੀ, ਕਿਉਂ ਨਹੀਂ ਹੋਊਗਾ? ਪੰਥ ਅੱਗੇ ਕਿਹੜੀ ਚੀਜ਼ ਅੜਦੀ ਹੈ ਜੀ? ਲੋਕ ਜਿਹੜੇ ਮਾਸ ਮੂਵਮੈਂਟ ਹੈ, ਤੁਸੀਂ ਨੇਪਾਲ 'ਚ ਕੀ ਹੋਇਆ, ਬੰਗਲਾਦੇਸ਼ 'ਚ ਕੀ ਹੋਇਆ, ਮਾਸ ਮੂਵਮੈਂਟ ਜਿਹੜੀ ਹੁੰਦੀ ਹੈ ਜਦੋਂ ਇਕੱਠੀ ਹੁੰਦੀ ਹੈ ਫਿਰ ਉਹਦਾ ਸਭ ਕੁਝ।
ਕ੍ਰਾਸ ਪਰਚਾ ਕਰਨ ਦੀ ਵੀ ਗੱਲ ਜਿਹੜੀ ਕੀਤੀ ਗਈ ਹੈ, ਤਾਂ ਫਿਰ ਉਹ ਕੀਤਾ ਜਾਊਗਾ?
ਇਹ ਤਾਂ ਜੇਲ੍ਹ ਵਾਲੇ ਕਹਿੰਦੇ ਨੇ ਝਗੜਾ ਹੋਇਆ ਤੇ ਝਗੜੇ 'ਚ ਤੇ ਕ੍ਰਾਸ ਪਰਚਾ ਹੀ ਹੁੰਦਾ ਜੀ। ਇਹ ਤਾਂ ਜੇਲ੍ਹ ਕਹਿ ਰਹੀ ਹੈ, ਅਸੀਂ ਤਾਂ ਕਹਿ ਨਹੀਂ ਨਹੀਂ ਜੀ, ਬਿਲਕੁਲ ਨਹੀਂ, ਕੁਝ ਨਹੀਂ ਹੋਇਆ।
ਪਰ ਅਜੇ ਅਜੇ ਤੱਕ ਨਹੀਂ ਹੋਇਆ। ਸੰਦੀਪ ਸਿੰਘ ਤੇ ਹੋ ਗਿਆ ਹੈ?
ਸੰਦੀਪ ਸਿੰਘ ਦੇ ਤੇ ਹੋਇਆ ਹੀ ਹੈ।
ਜੀ ਬਿਲਕੁਲ। ਵੀਰ ਜੀ, ਇੱਥੇ ਲੱਗਦਾ ਨਹੀਂ ਕਿ ਦੋਹਰਾ ਮਾਪਦੰਡ ਖੇਡਿਆ ਜਾ ਰਿਹਾ? ਕਿਉਂਕਿ ਜੇ ਦੇਖਿਆ ਜਾਵੇ ਤਾਂ ਸਿੰਘ ਤਾਂ ਉਹ ਵੀ ਲਾਉਂਦੇ ਨੇ, ਨਾਲ ਉਹਨਾਂ ਨੇ ਇੰਨਾ ਤਸ਼ੱਦਦ ਕੀਤਾ, ਸਭ ਕੁਝ ਕੀਤਾ, ਤੇ ਜੇ ਸਾਡੇ ਸੰਦੀਪ ਸਿੰਘ ਜੀ ਦੀ ਅਸੀਂ ਗੱਲ ਕਰੀਏ ਤਾਂ ਉਹਨਾਂ ਨਾਲ ਮਤਲਬ ਕਿ ਇੱਕ ਅਲੱਗ ਤਰੀਕੇ ਦੇ ਨਾਲ ਉਹਨਾਂ ਨੂੰ ਦੇਖਿਆ ਜਾ
ਆਪਣੀ ਸਾਰੀ ਜਿਹੜੀ 1947 ਤੋਂ ਲੈ ਕੇ ਅਸੀਂ ਇਹੀ ਚੀਜ਼ ਤੋਂ ਭੋਗ ਰਹੇ ਹਾਂ, ਸਾਡੀ ਲੜਾਈ ਸਟੇਟ ਨਾਲ ਇਹੀ ਆ
ਮਤਲਬ ਸਿੱਖਾਂ ਨਾਲ ਹੀ ਕਿਉਂ ਵੱਖਰਾ
ਸਮਝਿਆ ਜਾਂਦਾ, ਸਾਡੇ ਨਾਲ ਦੋਹਰਾ ਸਲੂਕ ਕੀਤਾ ਜਾਂਦਾ, ਸਾਡੇ ਨਾਲ ਕਾਨੂੰਨੀ ਤੌਰ ਤੇ ਸਹੀ ਨਹੀਂ ਕੀਤਾ ਜਾਂਦਾ। ਆਪਣੀ ਲੜਾਈ ਇਹ ਹੈ, ਹੋਰ ਕੀ ਹੈ।
ਬਿਲਕੁਲ ਜੀ, ਸੋ ਜੁੜੇ ਰਹੋ ਇੱਕ ਸੁਨੇਹਾ ਚੈਨਲ ਦੇ ਨਾਲ।
ਜੀ।
ਧੰਨਵਾਦ।